ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ ਜਾਏ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਸ਼ਲੋਕ। ਕਰਨ ਕਾਰਣ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਇ। ਕਰਨ ਕਾਰਣ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਇ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਆਪਾਂ ਵਿਚਾਰ ਕਰ ਰਹੇ ਸਾਂ। 10 ਅਸ਼ਟਪਦੀਆਂ ਦੀ ਸਮਾਪਤੀ ਹੋ ਚੁੱਕੀ ਹੈ। ਅੱਜ 11ਵੀਂ ਅਸ਼ਟਪਦੀ ਦੀ ਗੁਰਦੇਵ ਆਰੰਭਤਾ ਕਰਦੇ ਨੇ। ਸ਼ਲੋਕ ਦੁਆਰਾ ਮਨੁੱਖਤਾ ਨੂੰ ਉਪਦੇਸ਼ ਦੇ ਰਹੇ ਹਨ। ਕਰਨ ਕਾਰਨ ਪ੍ਰਭ ਏਕ ਹੈ। ਕਈ ਵਾਰ ਐਸਾ ਹੁੰਦਾ ਹੈ, ਅਸੀਂ ਬਾਣੀ ਪੜ੍ਹਦੇ ਹਾਂ, ਸ਼ਬਦਾਂ ਦਾ ਉਚਾਰਨ ਵੀ ਠੀਕ ਕਰਦੇ ਹਾਂ, ਪਰ ਉਸਦੇ ਭੇਦ ਦਾ ਸਾਨੂੰ ਪਤਾ ਨਹੀਂ ਚੱਲਦਾ। ਸ਼ਲੋਕ ਵਿੱਚ ਜ਼ਿਕਰ ਆਇਆ ਹੈ, ਕਰਨ ਕਾਰਨ। ਹੁਣ ਦੇਖਣ ਨੂੰ ਇਹ ਦੋਵੇਂ ਸ਼ਬਦ ਇੱਕੋ ਜਿਹੇ ਨੇ, ਅੱਖਰ ਦੋਵਾਂ ਦੇ ਇੱਕੋ ਹਨ। ਕਰਨ ਤੇ ਕਾਰਨ ਦੇ ਵਿੱਚ ਸਿਰਫ ਇੱਕ ਮਾਤਰ ਦਾ ਫਰਕ ਹੈ। ਕਰਨ ਦੇ ਕੱਕੇ ਨੂੰ ਕੰਨਾ ਨਹੀਂ ਲੱਗਿਆ ਤੇ ਜਿਹੜਾ ਕਾਰਨ ਹੈ ਇਹਦੇ ਕੱਕੇ ਨੂੰ ਕੰਨਾ ਲੱਗਾ ਹੈ। ਕਰਨ ਕਾਰਨ। ਸਾਰੀ ਬਾਣੀ ਪਿਆਰਿਓ ਪ੍ਰਭੂ ਦੀ ਉਸਤਤ ਦੇ ਲਈ ਹੀ ਗਾਈ ਗਈ ਹੈ। ਉਸ ਦੀ ਉਸਤਤ ਵਿੱਚ ਜੋ ਸੁੰਦਰ ਤੋਂ ਸੁੰਦਰ ਸ਼ਬਦ ਮਨ ਨੂੰ ਮੋਹ ਲੈਣ ਵਾਲੇ, ਐਸੇ ਸ਼ਬਦ ਜਿਹੜੇ ਬੰਦੇ ਨੂੰ ਅਗਿਆਨਤਾ ਦੇ ਵਿੱਚੋਂ ਕੱਢ ਕੇ ਗਿਆਨ ਦੇ ਪ੍ਰਕਾਸ਼ ਵਿੱਚ ਲਿਜਾ ਕੇ ਖੜਾ ਕਰ ਦੇਣ, ਐਸੇ ਸ਼ਬਦ ਗੁਰੂ ਸਾਹਿਬ ਜੀ ਨੇ ਕਹੇ ਹਨ। ਅਤੇ ਸ਼ਬਦਾਂ ਦੀ ਜਿਹੜੀ ਬੰਦਿਸ਼ ਹੈ, ਇਹ ਵੀ ਬੜੀ ਕਮਾਲ ਦੀ ਹੈ। ਕਈ ਵਾਰ ਇੱਕ ਇੱਕ ਪੰਕਤੀ ਵਿੱਚ ਕਿੰਨਾ ਕੁਝ ਕਹਿ ਜਾਂਦੇ ਨੇ, ਅਸੀਂ ਸੋਚ ਵੀ ਨਹੀਂ ਸਕਦੇ। ਇੱਕ ਪੰਕਤੀ ਵਿੱਚ ਇੰਨਾ ਕੁਝ ਕਿਹਾ ਜਾ ਸਕਦਾ ਹੈ। ਗੌੜੀ ਰਾਗ ਵਿੱਚ ਇੱਕ ਸ਼ਬਦ ਆਉਂਦਾ ਹੈ, ਜਿਸ ਵਿੱਚ ਜਿੱਥੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸੰਸਾਰ ਦੀ ਉਤਪਤੀ ਦੀ ਗੱਲ ਕੀਤੀ ਹੈ।
ਉੱਥੇ ਸੰਸਾਰ ਦੇ ਵਿਨਾਸ਼ ਦੀ, ਖਾਤਮੇ ਦੀ ਗੱਲ ਵੀ ਕਰਦੇ ਨੇ, ਕਿਉਂਕਿ ਗੱਲ ਮਨੁੱਖ ਨੂੰ ਸਮਝਾਉਣੀ ਹੈ, ਇਸ ਲਈ ਗੁਰਦੇਵ ਮਨੁੱਖ ਤੋਂ ਹੀ ਸ਼ੁਰੂ ਕਰਦੇ ਨੇ। ਦੱਸਣਾ ਮਨੁੱਖ ਨੂੰ ਹੈ ਕਿ ਇਹ ਸੰਸਾਰ ਜਿਹੜਾ ਹੈ, ਇਹ ਪਿਆਰਾ ਨਾਸਵਾਨ ਹੈ, ਪਰ ਉਹ ਸੰਸਾਰਵਾਨ ਨੂੰ ਇਹ ਮਨੁੱਖ ਨਾਸਵਾਨ ਨਹੀਂ ਮੰਨ ਰਿਹਾ। ਗੁਰਦੇਵ ਮਨੁੱਖ ਨੂੰ ਸਮਝਾਉਣ ਦੇ ਲਈ ਇਸ ਪਾਵਨ ਬਾਣੀ ਦੇ ਵਿੱਚ ਬਚਨ ਕਰਦੇ ਨੇ, ਪ੍ਰਥਮੈ ਗਰਭ ਵਾਸਤੇ ਟਰਿਆ। ਪਹਿਲੀ ਅਵਸਥਾ ਇਸ ਦੇ ਜੀਵਨ ਦੀ ਪਹਿਲੀ ਘਟਨਾ ਇਹ ਹੈ ਕਿ ਇਹ ਮਾਤਾ ਦੇ ਉਦਰ ਵਿੱਚੋਂ ਟਰਿਆ ਦਾ ਭਾਵ ਹੈ ਕਿ ਬਾਹਰ ਆ ਗਿਆ, ਬਸ ਮਾਤ ਲੋਕ ਤੇ ਆ ਗਿਆ। ਜਦੋਂ ਮਾਤਾ ਦੇ ਉਦਰ ਵਿੱਚੋਂ ਬਾਹਰ ਆਇਆ ਤੇ ਸੰਸਾਰ ਤੇ ਰਿਹਾ, ਇਸ ਦੀ ਪ੍ਰਤਪਾਲਣਾ ਹੋਈ, ਇਹ ਵੱਡਾ ਹੋ ਗਿਆ, ਵਿਆਹ ਹੋ ਗਿਆ, ਘਰ ਔਰਤ ਆ ਗਈ, ਬੱਚੇ ਆ ਗਏ। ਇਹ ਜੀਵ ਗੁਰਦੇਵ ਕਹਿੰਦੇ ਨੇ ਕਿ ਪੁੱਤਰ ਕਲੱਤਰ ਕੁਟੰਬ ਸੰਗ ਜੁੜਿਆ। ਇਸਤਰੀ ਦੇ ਨਾਲ, ਆਪਣੇ ਕੁਣਬੇ ਦੇ ਨਾਲ, ਸਕੇ ਸੰਬੰਧੀਆਂ ਦੇ ਨਾਲ ਹੀ ਜੁੜ ਗਿਆ। ਅੱਗੇ ਜਾ ਕੇ ਗੁਰਦੇਵ ਕਹਿੰਦੇ, ਭੋਜਨ ਅਨਕ ਪ੍ਰਕਾਰ ਬਹੁ ਕਪਰੇ, ਸਰ ਪਰ ਗਮਨ ਕਰੇਂਗੇ ਬਪਰੇ। ਅਨੇਕਾਂ ਤਰ੍ਹਾਂ ਦੇ ਭੋਜਨ, ਤਰ੍ਹਾਂ ਤਰ੍ਹਾਂ ਦੇ ਪਦਾਰਥ, ਕੱਪੜਿਆਂ ਦੇ ਨਾਲ ਇਹ ਮਨੁੱਖ ਜੁੜ ਗਿਆ। ਗੁਰਦੇਵ ਇਸ ਨੂੰ ਗੱਲ ਸਮਝਾਉਣਾ ਕਰਦੇ ਨੇ, ਬਪਰੇ ਦਾ ਅਰਥ ਹੈ ਵਿਚਾਰਾ ਤੇ ਸਰਪਰ ਦਾ ਅਰਥ ਹੈ ਜ਼ਰੂਰ। ਗੁਰਦੇਵ ਕਹਿੰਦੇ ਨੇ ਕਿ ਵਿਚਾਰੇ ਪੁਰਸ਼, ਤੂੰ ਜ਼ਰੂਰ ਹੀ ਇਸ ਸੰਸਾਰ ਤੋਂ ਚਲੇ ਜਾਣਾ ਹੈ। ਗਮਨ, ਗਮਨ ਕਰਨਾ, ਗਮਨ ਦਾ ਭਾਵ ਹੈ ਤੁਰ ਜਾਣਾ, ਛੱਡ ਜਾਣਾ। ਇਸ ਸੰਸਾਰ ਤੇ ਤੂੰ ਸਦਾ ਥਿਰ ਨਹੀਂ ਰਹਿਣਾ। ਅਗਲੀ ਪੰਕਤੀ 'ਚ ਖੁਲਾਸਾ ਕਰਦੇ ਨੇ, ਜਾਤ ਵਰਨ ਤੁਰਕ ਅਰ ਹਿੰਦੂ, ਪਸ ਪੰਖੀ ਅਨਕ ਜੋਨ ਜਿੰਦੂ, ਸਗਲ ਪਸਾਰ ਦੀਸੈ ਪਸਾਰਾ, ਬਿਨਸ ਜਾਏਗੋ ਸਗਲ ਆਕਾਰਾ।
ਜਿਤਨਾ ਇਹ ਪਸਾਰਾ ਹੈ ਜੀਵ, ਤੂੰ ਆਪਣੀਆਂ ਅੱਖਾਂ ਦੇ ਨਾਲ ਤੱਕ ਰਿਹਾ ਹੈ। ਇੱਕ ਦਿਨ ਐਸਾ ਆਏਗਾ ਕਿ ਇਹ ਸਭ ਕੁਝ ਬਿਨਸ ਜਾਏਗਾ। ਇਸ ਲਈ ਬਾਣੀ ਨੂੰ ਤੇ ਇਸ ਦੇ ਸ਼ਬਦਾਂ ਨੂੰ ਸਮਝਣਾ ਜ਼ਰੂਰੀ ਹੈ। ਇਸ ਸ਼ਲੋਕ ਵਿੱਚ ਕਰਨ ਦਾ ਅਰਥ ਹੈ ਰਚਨ ਵਾਲਾ, ਕਰਤਾ। ਕਰਨ ਦਾ ਅਰਥ ਹੈ ਰਚਨ ਵਾਲਾ, ਕਿਸੇ ਚੀਜ਼ ਨੂੰ ਕਰਨ ਵਾਲਾ, ਕੋਈ ਕੰਮ ਕਰਨ ਵਾਲਾ। ਤੇ ਕਾਰਨ ਦਾ ਮਤਲਬ ਹੈ ਉਸ ਦੇ ਪਿਛੋਕੜ ਵਿੱਚ ਕੀ ਹੈ। ਕਰਨ ਰਚਨ ਵਾਲਾ ਤੇ ਕਾਰਨ ਇਹ ਹੈ ਕਿ ਉਹਦੇ ਪਿਛੋਕੜ ਵਿੱਚ ਕੀ ਹੈ। ਜਿਵੇਂ ਮਿਸਾਲ ਦੇ ਤੌਰ ਤੇ ਇੱਕ ਸੁਆਣੀ ਦੁੱਧ ਰਿੜਕਦੀ ਹੈ। ਉਹ ਦੁੱਧ ਕਿਉਂ ਰਿੜਕਦੀ ਹੈ? ਕੀ ਕਾਰਨ ਹੈ? ਦੁੱਧ ਰਿੜਕਣ ਦਾ ਕਾਰਨ ਹੈ। ਉਸਨੇ ਮਧਾਣੀ ਪਾਈ ਹੋਈ ਹੈ, ਰਿੜਕ ਰਹੀ ਹੈ। ਬਾਣੀ ਨੇ ਕਾਰਨ ਦੱਸਿਆ, ਕ੍ਰਿਤ ਕਾਰਨ ਦਧ ਮਥੈ ਸਿਆਣ। ਉਹਨੂੰ ਘਿਓ ਚਾਹੀਦਾ ਹੈ, ਸੁਆਣੀ ਨੂੰ ਘਿਓ ਚਾਹੀਦਾ ਹੈ। ਇਸ ਲਈ ਗੁਰਦੇਵ ਕਹਿ ਰਹੇ ਨੇ ਕਿ ਭਾਈ ਉਹ ਰਿੜਕ ਰਹੀ ਹੈ। ਲੋਕ ਕਰਮ ਕਿਉਂ ਕਰਦੇ ਹਨ? ਪਾਵਨ ਬਾਣੀ ਦੇ ਬਚਨ ਨੇ, ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤੈ ਕਰਮੈ ਨਾਸ। ਕਿਸੇ ਚੀਜ਼ ਦਾ ਕੋਈ ਕਾਰਨ ਹੁੰਦਾ ਹੈ, ਕਿਸੇ ਚੀਜ਼ ਦਾ, ਜੋ ਵੀ ਚੀਜ਼ ਬਣਦੀ ਹੈ ਉਹਦਾ ਕਾਰਨ ਹੈ। ਹੁਣ ਘੁਮਿਆਰ ਹੈ, ਉਹ ਘੜਾ ਬਣਾਉਂਦਾ ਹੈ। ਕੀ ਕਾਰਨ ਹੈ? ਕਾਰਨ ਇਹ ਹੈ ਕਿ ਉਹਦੇ ਵਿੱਚ ਪਾਣੀ ਪਾਇਆ ਜਾਏਗਾ। ਘੜਾ ਬਣਾ ਰਿਹਾ ਹੈ, ਪਰ ਕਾਰਨ ਹੈ। ਕਾਰਨ ਇਹ ਹੈ ਕਿ ਉਹਦੇ ਵਿੱਚ ਪਾਣੀ ਪਵੇਗਾ। ਹੁਣ ਘੁਮਿਆਰ ਘੜੇ ਨੂੰ ਬਣਾਉਣ ਦੇ ਲਈ ਚੱਕ ਦੀ ਵਰਤੋਂ ਕਰਦਾ ਹੈ। ਉਹ ਚੱਕ ਦੇ ਥੱਲੇ ਇੱਕ ਕਿੱਲੀ ਹੈ ਜਿਹਦੇ ਤੇ ਉਹ ਚੱਕ ਘੁੰਮਦਾ ਹੈ। ਉਹ ਪਹਿਲਾਂ ਮਿੱਟੀ ਨੂੰ ਗੁੰਨਦਾ ਹੈ, ਫਿਰ ਉਸ ਦੇ ਛੋਟੇ-ਛੋਟੇ ਪੇੜੇ ਬਣਾ ਲੈਂਦਾ ਗੁੰਨ ਕੇ, ਫਿਰ ਉਹ ਇੱਕ ਘੜਾ ਬਣਾਉਂਦਾ ਹੈ। ਇੰਨਾ ਕੁਝ ਉਹ ਕਿਉਂ ਕਰ ਰਿਹਾ ਹੈ? ਕਿਉਂਕਿ ਘੜੇ ਦੇ ਵਿੱਚ ਪਾਣੀ ਪਾਉਣਾ ਹੈ। ਸੋ ਹਰ ਚੀਜ਼ ਦਾ ਕੋਈ ਨਾ ਕੋਈ ਕਾਰਨ ਹੈ। ਹੁਣ ਈਸ਼ਵਰ ਕਾਰਨ ਵੀ ਹੈ, ਨਿਰੰਕਾਰ ਕਾਰਨ ਵੀ ਹੈ, ਬਣਾਉਣ ਵਾਲਾ ਵੀ ਉਹ ਆਪ ਹੈ ਤੇ ਕਾਰਨ ਵੀ ਹੈ। ਕਾਰਨ ਕਾਰਨ ਉਸ ਨੂੰ ਇਸ ਲਈ ਕਿਹਾ ਗਿਆ ਹੈ ਕਿਉਂਕਿ ਸਰੀਰਾਂ ਦੀ ਰਚਨਾ ਵੀ ਪੰਜ ਤੱਤਾਂ ਤੋਂ ਹੋਈ ਹੈ।
ਤੇ ਸਰੀਰ ਨੂੰ ਬਣਾਉਣ ਦਾ ਕਾਰਨ ਉਸਨੇ ਪੰਜ ਤੱਤਾਂ ਦੀ ਵਰਤੋਂ ਕੀਤੀ, ਤੇ ਜਿਹੜਾ ਤੱਤਾਂ ਨੂੰ ਬਣਾਉਣ ਵਾਲਾ ਹੈ ਉਹ ਉਹਨਾਂ ਤੋਂ ਉੱਪਰ ਹੈ। ਹੁਣ ਤੱਤ ਤਾਂ ਹੈ, ਤੱਤਾਂ ਨੂੰ ਜੋੜ ਕੇ ਸਰੀਰ ਤਾਂ ਬਣਾ ਦਿੱਤਾ, ਪਰ ਬਣਾਉਣ ਵਾਲਾ ਕੌਣ ਹੈ? ਬਣਾਉਣ ਵਾਲਾ ਉਹ ਕਾਰਨ ਹੈ, ਉਹ ਆਪ ਹੈ ਈਸ਼ਵਰ। ਸਾਰਿਆਂ ਕਾਰਨਾਂ ਦੇ ਕਰਨ ਵਾਲਾ ਉਹ ਗੁਰਦੇਵ ਆਪ ਹੈ। ਉਹ ਬੰਦੇ ਨੂੰ ਪੈਦਾ ਵੀ ਕਰਦਾ ਹੈ, ਫਿਰ ਉਹਦੀ ਪਾਲਣਾ ਵੀ ਕਰਦਾ ਹੈ, ਤੇ ਲੈਤਾ ਵੀ ਕਰਦਾ, ਸੰਘਾਰ ਵੀ ਉਹ ਆਪ ਹੀ ਕਰਦਾ ਹੈ, ਮਾਰਦਾ ਵੀ ਉਹ ਆਪ ਹੀ ਹੈ। ਪਾਵਨ ਬਾਣੀ ਦੇ ਬਚਨ ਨੇ, ਆਪ ਉਪਾਵਨ ਹਾਰ ਆਪੇ ਹੀ ਮਾਰਦਾ, ਕਿਉਂਕਿ ਉਹ ਸਾਰੇ ਕਾਰਨਾਂ ਦੇ ਕਰਨ ਲਈ ਸਮਰੱਥ ਹੈ। ਉਹ ਜਿਵੇਂ ਚਾਹੇ ਉਵੇਂ ਕਰ ਲਵੇ, ਇਹ ਉਸ ਦੀ ਆਪਣੀ ਮਰਜ਼ੀ ਹੈ। ਉਹ ਕਾਰਨ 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 ਪ੍ਰਭੂ ਇੱਕ ਹੈ, ਉਹਦੇ ਵਰਗਾ ਹੋਰ ਦੂਜਾ ਕੋਈ ਨਹੀਂ। ਪਾਵਨ ਬਾਣੀ ਦੇ ਬਚਨ ਨੇ, ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਉਹ ਕਿਸੇ ਨਾਲ ਸਲਾਹ ਨਹੀਂ ਕਰਦਾ। ਜੋ ਕੁਝ ਉਸਨੇ ਕਰਨਾ ਹੈ ਉਹ ਕਿਸੇ ਦੇ ਨਾਲ ਸਲਾਹ ਨਹੀਂ ਕਰਦਾ। ਜੋ ਉਹਦੇ ਅੰਦਰ ਹੈ, ਜੋ ਉਹ ਕਰਨਾ ਚਾਹੁੰਦਾ ਹੈ, ਉਹ ਹੀ ਨਿਰੰਕਾਰ ਕਰ ਦਿੰਦਾ ਹੈ। ਉਸ ਨੂੰ ਤੁਸੀਂ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਉਹ ਆਪਣੇ ਜਿੰਮੇ ਦੋਸ਼ ਲੈਂਦਾ ਨਹੀਂ। ਉਸ ਦੇ ਵਿੱਚ ਦੋਸ਼ੀ ਤੁਸੀਂ ਆਰੋਪਣ ਨਹੀਂ ਕਰ ਸਕਦੇ, ਦੋਸ਼ ਨਹੀਂ ਆਰੋਪਣ ਕਰ ਸਕਦੇ। ਉਹ ਦੋਸ਼ਾਂ ਤੋਂ ਰਹਿਤ ਹੈ, ਉਹ ਆਪਣੀ ਮੌਜ ਦਾ ਮਾਲਕ ਹੈ, ਜੋ ਚਾਹਵੇ ਉਹ ਹੀ ਕਰ ਸਕਦਾ ਹੈ। ਬੰਦਗੀ ਕਰਨ ਵਾਲਾ ਕੋਈ ਸਾਧੂ ਹੈ, ਬੰਦਗੀ ਕਰ ਰਿਹਾ ਹੈ, ਉਹ ਆਪਣੇ ਆਸਣ ਤੇ ਬੈਠਾ ਹੈ, ਬੰਦਗੀ ਕਰੀ ਜਾ ਰਿਹਾ ਹੈ। ਅੱਜ ਨਗਰ ਦੇ ਰਾਜੇ ਨੇ ਭੰਡਾਰਾ ਕੀਤਾ। ਸਾਧੂ ਸਮਾਧੀ ਦੇ ਵਿੱਚ ਸਥਿਤ ਹੈ। ਸਾਰੇ ਨਗਰ ਦੇ ਲੋਕ ਰਾਜੇ ਦੇ ਭੰਡਾਰੇ ਵਿੱਚ ਭੋਜਨ ਛਕਣ ਲਈ ਗਏ। ਸਭ ਛਕ ਕੇ ਜਦੋਂ ਵਾਪਸ ਆ ਰਹੇ ਸਨ ਤਾਂ ਸਾਧੂ ਦੀ ਸਮਾਧੀ ਖੁੱਲ੍ਹ ਗਈ। ਸਾਧੂ ਨੇ ਦੇਖਿਆ ਕਿ ਲੋਕਾਂ ਦੇ ਹੱਥਾਂ ਵਿੱਚ ਕੁਝ ਹੈ ਔਰ ਵਾਪਸ ਲੈ ਕੇ ਜਾ ਰਹੇ ਨੇ, ਆਪਣੇ ਘਰਾਂ ਵੱਲ ਜਾ ਰਹੇ ਨੇ। ਸਾਧੂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਲੈ ਕੇ ਜਾ ਰਹੇ ਹੋ?
ਉਹ ਕਹਿਣ ਲੱਗੇ ਕਿ ਅੱਜ ਰਾਜੇ ਨੇ ਭੰਡਾਰਾ ਕੀਤਾ ਹੈ, ਅਸੀਂ ਰਾਜੇ ਦੇ ਭੰਡਾਰੇ ਦੇ ਵਿੱਚ ਗਏ ਸਾਂ, ਉੱਥੇ ਭੋਜਨ ਛਕਿਆ ਤੇ ਕੁਝ ਭੋਜਨ ਅਸੀਂ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਇੰਨੀ ਗੱਲ ਉਹਨਾਂ ਨੇ ਸਾਧੂ ਨੂੰ ਕਹਿ ਦਿੱਤੀ। ਸਾਧੂ ਨੇ ਮਨ 'ਚ ਸੋਚਿਆ, ਭੁੱਖ ਲੱਗੀ ਹੈ, ਚਲੋ ਮੈਂ ਵੀ ਚੱਲ ਕੇ ਭੰਡਾਰੇ 'ਚੋਂ ਛਕ ਆਉਂਦਾ ਹਾਂ, ਭੰਡਾਰਾ ਚੱਲ ਰਿਹਾ ਹੋਵੇਗਾ। ਹੁਣ ਸਾਧੂ ਉੱਥੇ ਚਲਿਆ ਗਿਆ। ਅੱਗੇ ਜਿਹੜੇ ਭੰਡਾਰਾ ਵਰਤਾਉਣ ਵਾਲੇ ਹਨ, ਉਹਨਾਂ ਨੇ ਭੰਡਾਰੇ ਦੀ ਸਮਾਪਤੀ ਕਰ ਦਿੱਤੀ, ਆਪ ਬੈਠੇ ਛਕ ਰਹੇ ਨੇ। ਸਾਧੂ ਚਲਿਆ ਗਿਆ। ਸਾਧੂ ਨੇ ਭੋਜਨ ਮੰਗਿਆ, ਉਹਨਾਂ ਨੇ ਕਹਿ ਦਿੱਤਾ ਕਿ ਭੰਡਾਰੇ ਦੀ ਸਮਾਪਤੀ ਹੋ ਗਈ, ਹੁਣ ਭੰਡਾਰਾ ਖਤਮ ਹੋ ਗਿਆ, ਤੁਸੀਂ ਚਲੇ ਜਾਓ। ਸਾਧੂ ਜਦੋਂ ਜ਼ਿਆਦਾ ਕਹਿਣ ਲੱਗਾ, ਉਹਨਾਂ ਲੋਕਾਂ ਨੇ ਨੌਕਰਾਂ ਨੂੰ ਕਹਿ ਕੇ ਧੱਕੇ ਮਾਰ ਕੇ ਸਾਧੂ ਨੂੰ ਬਾਹਰ ਕੱਢ ਦਿੱਤਾ। ਸਾਧੂ ਨੇ ਉਹਨਾਂ ਨੂੰ ਕਿਹਾ ਕੁਝ ਨਹੀਂ। ਉਹ ਚੱਲਿਆ ਤੇ ਚੱਲ ਕੇ ਆਪਣੇ ਆਸਣ ਤੇ ਆ ਕੇ ਬੈਠ ਗਿਆ। ਥੋੜੀ ਦੇਰ ਬੈਠੇ ਨੂੰ ਹੋਈ, ਦੋ ਦੂਤ ਆਏ ਉਹਦੇ ਕੋਲੇ। ਉਹਨਾਂ ਦੇ ਹੱਥ ਦੇ ਵਿੱਚ ਮਿਸਾਲਾਂ ਹਨ, ਹੱਥ ਦੇ ਵਿੱਚ ਮਿਸਾਲਾਂ ਫੜੀਆਂ ਹੋਈਆਂ ਨੇ। ਸਾਧੂ ਨੇ ਪੁੱਛਿਆ, ਤੁਸੀਂ ਕੌਣ ਹੋ, ਕਿਸ ਲਈ ਆਏ ਹੋ? ਕਹਿਣ ਲੱਗੇ, ਸਾਨੂੰ ਈਸ਼ਵਰ ਨੇ ਭੇਜਿਆ ਹੈ, ਰਾਜੇ ਨੇ ਤੁਹਾਨੂੰ ਭੋਜਨ ਨਹੀਂ ਦਿੱਤਾ, ਜੇ ਤੁਸੀਂ ਕਹੋ, ਸਾਨੂੰ ਹੁਕਮ ਦਿਓ, ਅਸੀਂ ਰਾਜੇ ਦੇ ਮਹਿਲ ਨੂੰ ਸਾੜ ਕੇ ਸੁਆਹ ਕਰ ਦਿਆਂਗੇ। ਸਾਧੂ ਹੱਸ ਪਿਆ। ਸਾਧੂ ਕਹਿਣ ਲੱਗਾ ਕਿ ਮੈਨੂੰ ਉਹਨਾਂ ਦੇ ਰਾਜੇ ਤੇ ਕੋਈ ਗੁੱਸਾ ਨਹੀਂ, ਭੋਜਨ ਵਰਤਾਉਣ ਵਾਲਿਆਂ ਨੇ ਮੈਨੂੰ ਭੋਜਨ ਨਹੀਂ ਦਿੱਤਾ, ਪਰ ਈਸ਼ਵਰ ਨੇ ਉਹਨਾਂ ਨੂੰ ਪ੍ਰੇਰਿਆ ਹੀ ਨਹੀਂ। ਜੇ ਈਸ਼ਵਰ ਉਹਨਾਂ ਨੂੰ ਪ੍ਰੇਰ ਦਿੰਦਾ ਤਾਂ ਮੈਨੂੰ ਭੋਜਨ ਦੇ ਦਿੰਦੇ। ਹੁਣ ਈਸ਼ਵਰ ਨੇ ਉਹਨਾਂ ਨੂੰ ਨਹੀਂ ਪ੍ਰੇਰਿਆ।
ਹੁਣ ਤੁਹਾਨੂੰ ਮੇਰੇ ਕੋਲੇ ਭੇਜ ਦਿੱਤਾ ਹੈ, ਕਰਮ ਮੈਂ ਕਰਾਂਗਾ, ਹੁਕਮ ਮੈਂ ਦੇਵਾਂਗਾ। ਤੇ ਜਦੋਂ ਮੈਂ ਤੁਹਾਨੂੰ ਹੁਕਮ ਦੇ ਦਿੱਤਾ, ਮੈਂ ਤਾਂ ਗੁਨਾਹ ਕਰ ਬੈਠਾ, ਮੈਂ ਤਾਂ ਦੋਸ਼ੀ ਹੋ ਜਾਵਾਂਗਾ। ਤੇ ਫਿਰ ਉਹ ਈਸ਼ਵਰ ਮੇਰੇ ਕੀਤੇ ਹੋਏ ਪਾਪ ਦੀ ਸਜ਼ਾ ਮੈਨੂੰ ਦੇਗਾ। ਉਹ ਕਹੇਗਾ ਕਿ ਤੂੰ ਕੀਤਾ ਹੈ, ਕਰਵਾ ਉਹ ਆਪ ਰਿਹਾ ਹੈ। ਕਾਰਨ ਪ੍ਰਭ ਏਕ ਹੈ, ਉਹ ਆਪ ਕਰਵਾ ਰਿਹਾ ਹੈ, ਪਰ ਉਹ ਆਪਣੇ ਸਿਰ ਵਰਾ ਨਹੀਂ ਲੈ ਰਿਹਾ, ਉਹ ਮੇਰੇ ਕੋਲੋਂ ਕਰਵਾ ਰਿਹਾ ਹੈ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ,
ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ।
ਪਿਆਰਿਓ, ਜਿਨ੍ਹਾਂ ਨੇ ਉਹਦੇ ਭੇਦ ਨੂੰ ਪਾਇਆ ਹੈ, ਜਿਹੜੇ ਉਸ ਨੂੰ ਜਾਣ ਗਏ, ਜਿਨ੍ਹਾਂ ਨੂੰ ਪਤਾ ਚੱਲ ਗਿਆ ਕਿ ਉਸ ਤੋਂ ਬਿਨਾਂ ਕੋਈ ਦੂਸਰਾ ਹੈ ਹੀ ਨਹੀਂ, ਇਸ ਕਰਕੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਤੇਰੇ ਤੋਂ ਬਲਿਹਾਰ ਜਾਂਦੇ ਹਾਂ। ਜਲ ਦਾ ਅਰਥ ਹੈ ਪਾਣੀ, ਥਲ ਦਾ ਅਰਥ ਹੈ ਜਿੱਥੇ ਬਹੁਤਾ ਰੇਤਾ ਹੈ, ਮਾਰੂ ਥਲ ਹੈ, ਜਿੱਥੇ ਪਾਣੀ ਨਹੀਂ ਲੱਭਦਾ। ਮਹੀ ਹੁੰਦੀ ਹੈ ਪ੍ਰਿਥਵੀ, ਅਲ ਦਾ ਅਰਥ ਹੈ ਆਕਾਸ਼। ਭਾਵ ਹੇ ਈਸ਼ਵਰ, ਤੂੰ ਜਲ ਦੇ ਵਿੱਚ ਵੀ, ਥਲ ਦੇ ਵਿੱਚ ਵੀ, ਪ੍ਰਿਥਵੀ ਦੇ ਵਿੱਚ ਵੀ ਤੇ ਆਕਾਸ਼ ਦੇ ਵਿੱਚ ਵੀ, ਤੂੰ ਹਰ ਜਰਰੇ ਦੇ ਵਿੱਚ ਹੈ, ਤੂੰ ਹਰ ਜਗ੍ਹਾ ਤੇ ਵਿਆਪ ਰਿਹਾ ਹੈ। ਤੇਰੇ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ। ਤੂੰ ਘਟ ਘਟ ਦੇ ਵਿੱਚ ਸਮਾ ਰਿਹਾ ਹੈ। ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਗੁਰਦੇਵ ਕਹਿੰਦੇ ਕਿ ਭਾਈ ਬਲਿਹਾਰ ਜਾਂਦੇ ਹਾਂ ਤੇ ਕੁਰਬਾਨ ਜਾਂਦੇ ਹਾਂ। ਐ ਨਿਰੰਕਾਰ, ਤੂੰ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਸਾਰੇ ਜੀਵਾਂ ਦੇ ਵਿੱਚ ਤੂੰ ਵਸ ਰਿਹਾ ਹੈ। ਸੰਸਾਰ ਦੇ ਵਿੱਚ, ਤਿੰਨਾਂ ਲੋਕਾਂ ਦੇ ਵਿੱਚ, ਮਾਤ ਆਕਾਸ਼ ਪਤਾਲ, ਤਿੰਨਾਂ ਲੋਕਾਂ ਦੇ ਵਿੱਚ ਪਿਆਰਿਓ ਉਹ ਨਿਰੰਕਾਰ ਆਪ ਹੈ। ਇਹ ਸਾਰੀ ਸ੍ਰਿਸ਼ਟੀ ਉਹਨੇ ਸਾਜੀ ਹੈ, ਉਹ ਆਪ ਹੀ ਸਾਜ ਕੇ ਸਾਰਿਆਂ ਦੇ ਵਿੱਚ ਆਪ ਹੀ ਸਮਾ ਰਿਹਾ ਹੈ।
ਪਰ ਕਰਮ ਆਪ ਨਹੀਂ ਕਰਦਾ, ਕਰਮ ਉਹ ਜੀਵ ਤੋਂ ਕਰਾਉਂਦਾ ਹੈ। ਜੀਵ ਨੂੰ ਸੋਝੀ ਵੀ ਦਿੱਤੀ ਹੈ, ਤੱਤੇ ਠੰਡੇ ਦਾ, ਮਾੜੇ ਚੰਗੇ ਦਾ ਇਹਨੂੰ ਗਿਆਨ ਹੈ, ਬੁੱਧੀ ਦਿੱਤੀ ਹੈ, ਪਰ ਜੀਵ ਫਿਰ ਵੀ ਚੰਗਾ ਰਸਤਾ ਛੱਡ ਕੇ ਬੁਰੇ ਰਸਤੇ ਦੇ ਵੱਲ ਤੁਰਦਾ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਤੋਂ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਕਰਨ ਕਾਰਣ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਬਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ, ਮਨ ਵਜੀਆ ਵਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵੈ ਆਈਆ, ਸ਼ਬਦ ਤਾ ਗਾਵੋ ਹਰਿ ਕੀ ਰਾਮ ਅੰਜਲੀ।